ਵਾਇਲਡ ਲਾਈਫ ਸੈਂਚਰੀ ਕਥਲੌਰ ਸੈਲਗਾਹ ਦੇ ਸ਼ੌਕੀਨਾਂ ਲਈ ਪਹਿਲੀ ਪਸੰਦੀਦਾ ਥਾਂ ਸੀ, ਪਰ ਪਿਛਲੇ ਦਿਨੀਂ ਅੱਗ ਲੱਗਣ ਕਰਕੇ ਸੈਲਗਾਹ ਤੇ ਰੋਕ ਲਾ ਦਿੱਤੀ ਗਈ ਸੀ। ਪਰ ਹੁਣ ਡੀਐਫਓ ਪਰਮਜੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਹੋਇਆ ਕਿਹਾ ਹੈ ਕਿ ਸੈਲਗਾਹ ਦੇ ਸ਼ੌਕੀਨਾਂ ਵਾਸਤੇ ਇੱਥੇ ਆਉਣ ਜਾਣ ਦੀ ਹੁਣ ਫੇਰ ਤੋਂ ਪਰਮਿਸ਼ਨ ਦੇ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਇਹ ਕੁਦਰਤੀ ਨਜ਼ਾਰਿਆਂ ਭਰਿਆ ਸੈਂਚਰੀ ਹੈ, ਜਿੱਥੇ ਕਿ ਲੋਕ ਆਉਣਗੇ, ਜਨ ਜੀਵਾਂ ਬਾਰੇ ਜਾਣਕਾਰੀ ਵੀ ਲੈਣਗੇ ਤੇ ਕੁਦਰਤੀ ਨਜ਼ਾਰਿਆਂ ਦਾ ਲੁਤਫ ਵੀ ਮਾਣਨਗੇ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਲੋਕਾਂ ਨੂੰ ਜਿਸ ਤਰ੍ਹਾਂ ਕੁਦਰਤੀ ਨਜ਼ਾਰਿਆਂ ਨਾਲ ਪ੍ਰੇਮ ਹੈ, ਉਸੇ ਤਰ੍ਹਾਂ ਲੋਕਾਂ ਨੂੰ ਇਹਨਾਂ ਜੀਵਾਂ ਨਾਲ ਵੀ ਪ੍ਰੇਮ ਕਰਨਾ ਚਾਹੀਦਾ ਹੈ ਤੇ ਇਹਨਾਂ ਨਜ਼ਾਰਿਆਂ ਨੂੰ ਆਪਣੇ ਭਵਿੱਖ ਵਾਸਤੇ ਸਾਂਭ ਕੇ ਵੀ ਰੱਖਣਾ ਚਾਹੀਦਾ ਹੈ।
ਦੇਖੋ, ਕਥਲੌਰ ਸੈਂਚਰੀ ਜਿਹੜੀ ਆ, ਉਹ ਥੋੜ੍ਹੇ ਚਿਰ ਵਾਸਤੇ ਬੰਦ ਕੀਤੀ ਸੀ ਕਿਉਂਕਿ ਉੱਥੇ ਅੱਗ ਲੱਗੀ ਸੀ, ਉਸ ਕਰਕੇ ਬੰਦ ਕੀਤੀ ਸੀਗੀ। ਲੇਕਿਨ ਹੁਣ ਉਹ ਦੁਬਾਰਾ ਫਿਰ ਇਹ ਖੋਲ੍ਹ ਦਿੱਤੀ ਗਈ ਕਿਉਂਕਿ ਹੁਣ ਸਾਡਾ ਵਾਈਲਡ ਲਾਈਫ ਵੀਕ ਚੱਲ ਰਿਹਾ ਅਤੇ ਵਾਈਲਡ ਲਾਈਫ ਦੀ ਵੀਕ ਦੇ ਵਿੱਚ ਜਿਹੜਾ ਲੋਕਾਂ ਨੂੰ ਔਰ ਬੱਚਿਆਂ ਨੂੰ ਜੰਗਲ ਔਰ ਜੰਗਲੀ ਜਾਨਵਰਾਂ ਬਾਰੇ ਦੱਸਣ ਵਾਸਤੇ ਜਿਹੜਾ ਹੈਗਾ ਵਾ, ਉਹ ਕਥਲੌਰ ਸੈਂਚਰੀ ਨੂੰ ਖੋਲ੍ਹਿਆ ਗਿਆ ਵਾ ਔਰ ਹੁਣ ਬਿਲਕੁਲ ਓਪਨ ਆ ਕਥਲੌਰ ਸੈਂਚਰੀ। ਸਾਰੇ ਮੈਂ ਵੀਰਾਂ ਭਰਾਵਾਂ ਨੂੰ ਬੇਨਤੀ ਕਰਦਾ, ਬੱਚਿਆਂ ਨੂੰ ਰਿਕੁਐਸਟ ਕਰਦਾ ਕਿ ਸਾਰੇ ਜਾਣੇ ਆ ਕੇ ਅਤੇ ਉੱਥੋਂ ਦਾ ਲੁਤਫ ਉਠਾਉਣ ਅਤੇ ਜੰਗਲੀ ਜੰਗਲੀ ਜਾਨਵਰਾਂ ਦੇ ਸੰਬੰਧ ਵਿੱਚ ਜਾਣਕਾਰੀ ਪ੍ਰਾਪਤ ਕਰਨ। ਦੇਖੋ, ਉੱਥੇ ਸਾਡੇ ਕੋਲ ਪ੍ਰਿੰਟ ਮਟੀਰੀਅਲ ਪਿਆ ਸਾਡੇ ਕੋਲ। ਨੰਬਰ 2, ਸਾਡੇ ਲੈਕਚਰ ਵਗੈਰਾ, ਜਿਹੜੇ ਸਾਡੇ ਸਟਾਫ ਹੈਗਾ, ਉਹ ਲੈਕਚਰ ਦੇ ਕੇ ਸਾਰਾ ਕੁਝ ਦੱਸਦਾ। ਪ੍ਰਿੰਟ ਵੀ ਹੈਗਾ, ਬੋਰਡ ਵੀ ਲੱਗੇ ਹੋਏ ਆ, ਜਿੱਥੇ ਕਿ ਸਾਡਾ ਸਾਰਾ ਹੀ ਜਿੰਨੇ ਵੀ ਵਾਈਲਡ ਲਾਈਫ ਨਾਲ ਸੰਬੰਧਿਤ ਜੋ ਵੀ ਸਾਡਾ ਲਿਟਰੇਚਰ ਹੈਗਾ ਵਾ, ਉਹ ਉੱਥੇ ਉਪਲਬਧ ਆ। ਦੇਖੋ, ਬੱਚਿਆਂ ਵਾਸਤੇ ਦੋ ਚੀਜ਼ਾਂ ਉੱਥੇ ਹੈਗੀਆਂ ਵੀ ਇੱਕ ਤਾਂ ਜੰਗਲ ਔਰ ਵਾਈਲਡ ਲਾਈਫ ਵੇਖਣ ਵਾਸਤੇ ਹੈਗੀ ਆ, ਦੂਜੀ ਹੈਗੀ ਆ ਇੱਕ ਥੋੜ੍ਹਾ ਜਿਹਾ ਜ਼ੋਨ ਜਿਹੜਾ ਸਾਡਾ ਟੂਰਿਜ਼ਮ, ਇਕੋ ਟੂਰਿਜ਼ਮ ਜ਼ੋਨ ਬਣਾਇਆ ਹੋਇਆ, ਜਿਹੜਾ ਕਿ ਉੱਥੇ ਬੱਚੇ ਜਿਹੜੇ ਆਪਣਾ ਇੰਟਰਟੇਨਮੈਂਟ ਵੀ ਕਰ ਸਕਦੇ ਆ, ਬੋਟਿੰਗ ਕਰ ਸਕਦੇ ਆ ਔਰ ਗੱਡੀ ਆ ਸਾਡੇ ਕੋਲ, ਈ ਕਾਰਟ ਪਏ ਸਾਡੇ, ਗੋਲਫ ਕਾਰਟ, ਉੱਤੇ ਉਹ ਜੰਗਲ ਦੀ ਸੈਰ ਵੀ ਕਰ ਸਕਦੇ ਆ। ਦੇਖੋ, ਇੱਦਾਂ ਆਪਣਾ ਇਹਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਵੀ ਆਮ ਲੋਕਾਂ ਨੂੰ ਇਹ ਅਪੀਲ ਆ ਵੀ ਆਪਣੇ ਸਿੱਖਣ ਵਾਸਤੇ ਜਾਓ, ਨਾ ਕਿ ਹੁੱਲੜਬਾਜ਼ੀ ਕਰਨ ਵਾਸਤੇ ਜਾਂ ਇੰਜੋਇਮੈਂਟ ਕਰਨ ਵਾਸਤੇ ਜਾਓ। ਤੇ ਸਿੱਖਣ ਵਾਸਤੇ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ, ਕਿਉਂਕਿ ਬੱਚੇ ਹੀ ਆਪਣਾ ਭਵਿੱਖ ਆ ਔਰ ਬੱਚਿਆਂ ਨੂੰ ਜੇ ਅੱਜ ਆਪਾਂ ਸਿਖਾਵਾਂਗੇ ਵੀ ਸਾਡੇ ਜੀਵਨ ਦੇ ਵਿੱਚ ਜੰਗਲ ਅਤੇ ਜੰਗਲੀ ਜੀਵਾਂ ਦੇ ਕੀ ਮਹੱਤਤਾ, ਤੇ ਉਸ ਬਾਰੇ ਜੇ ਦੱਸਾਂਗੇ ਤਾਂ ਤਾਂ ਹੀ ਬੱਚੇ ਅੱਗੇ ਸਿੱਖਣਗੇ, ਨਹੀਂ ਤਾਂ ਆਪਣਾ ਜਿਹੜੀ ਧਰਤੀ ਹੈ ਜਾਂ ਆਪਣੇ ਜਿਹੜਾ ਜੀਵਨ ਆ, ਇਹ ਵਿਅਰਥ ਜਾਊਗਾ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi.
Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A&M's Gems Cambridge International School, opposite Canada Palace, near A&M Institutes, Jalandhar Dalhousie Bypass Road, Pathankot.